ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਦੇਖ ਰਹੇ ਹੋ ਵਤਨ ਦੀ ਮਿੱਟੀ ਚੈਨਲ ਤੇ ਮੈਂ ਤੁਹਾਡਾ ਆਪਣਾ ਸੁਖਦੇਵ ਆਉਂ ਆਈ ਅੱਜ ਬੁੱਧ ਸਿੰਘ ਝਾਂਕਾ ਜੀ ਨਾਲ ਗੱਲਬਾਤ ਕਰਾਂਗੇ ਜੋ ਨਵਾਂ ਪ੍ਰਧਾਨ ਪੰਜ ਮੈਂਬਰੀ ਕਮੇਟੀ ਵੱਲੋਂ ਤੇ ਨਾ ਨਗਰ ਦਾ ਸੁਧਾਰ ਲੈਣ ਵੱਲੋਂ ਜਿਹੜਾ ਇਹਨਾਂ ਨੂੰ ਪ੍ਰਧਾਨ ਚੁਣਿਆ ਗਿਆ ਉਸ ਬਾਰੇ ਬਾਬਤ ਇਹਨਾਂ ਨਾਲ ਗੱਲ ਕਰਾਂਗੇ ਕਿ ਇਹ ਕਿਸ ਤਰ੍ਹਾਂ ਦਾ ਰਹੇਗਾ ਸਾਡੇ ਪੰਜਾਬ ਵਾਸਤੇ ਨੁਕਸਾਨ ਹੋਊਗਾ ਕੇ ਫਾਇਦਾ ਹੋਗਾ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੀ ਡਾਕਟਰ ਸਾਹਿਬ ਜਿਹੜਾ ਤੁਸੀਂ ਸਵਾਲ ਕੀਤਾ ਦਾ ਕਿ ਨਵਾਂ ਪ੍ਰਦਾਨ ਤੇ ਆ ਗਿਆ ਵਾ ਜਾਨੀ ਹਰਦੀਪ ਸਿੰਘ ਨੂੰ ਪੰਜ ਮੈਂਬਰੀ ਕਮੇਟੀ ਬਗੋ ਜਿਹੜੀ ਜਿਹੜੀ ਕਾਪਤਖ ਸਾਹਿਬ ਦੀ ਰਹਿਨਾਈ ਦੇ ਵਿੱਚ ਭਰਤੀ ਹੋਈ ਸੀ ਉਹਦੀ 15 ਲੱਖ ਦੀ ਭਰਤੀ ਹੋਣ ਤੋਂ ਬਾਅਦ ਉਹਦੇ ਵਿੱਚ ਉਹਨਾਂ ਦੇ ਡੈਲੀਗੇਟ ਕਿਨੇਗੇ ਡੈਲੀਗੇਟਰਾਂ ਦੀ ਭਰਤੀ ਹੋਣ ਤੋਂ ਬਾਅਦ ਫਿਰ ਅੱਜ ਗੁਰੂ ਨਗਰੀ ਅੰਮ੍ਰਿਤਸਰ ਅਕਾਲੀ ਅਬੂਲਾ ਸਿੰਘ ਦਾ ਬੰਗਾ ਜੋ ਉੱਥੇ ਇਹ ਪ੍ਰੋਗਰਾਮ ਰੱਖਿਆ ਗਿਆ ਔਰ ਇਸ ਪ੍ਰੋਗਰਾਮ ਦੀ ਰੂਪਰੇਖਾ ਦੇ ਵਿੱਚੋਂ ਦੋ ਬੰਦਿਆਂ ਨੂੰ ਇਸ ਟਾਈਮ ਤੇ ਜਿਹੜਾ ਆ ਅਹੁਦੇਦਾਰੀ ਦਿੱਤੀ ਗਈਆਂ ਇੱਕ ਗਿਆਨੀ ਹਰਦੀਪ ਸਿੰਘ ਜੀ ਹੋਣੀ ਔਰ ਇੱਕ ਜੀਬੀ ਸਤਵੰਤ ਕਾਲਜੀ ਔਰ ਜਿਹੜਾ ਇਹ ਪ੍ਰਧਾਨਗੀ ਵਾਲਾ ਕਨਸੈਪਟ ਆ ਸਾਨੂੰ ਤਾਂ ਕਿਤੇ ਕਿਤੇ ਲੱਗਦਾ ਵਾ ਕਿ ਜਿਹੜੇ ਸਾਡੇ ਆਰਚੂ ਸੀ ਜਿਹੜੇ ਸਾਡੇ ਲੀਡਰ ਸੀ ਚਾਹੇ ਜੇ ਸਾਡੇ ਡੈਲੀਕੇਟ ਸੀ ਉਹਨਾਂ ਦਾ ਫੈਸਲਾ ਕਿਤੇ ਨਾ ਕਿਤੇ ਸਾਡੇ ਮਨ ਦੇ ਵਿੱਚ ਇਹ ਖਿਆਲ ਆਉਂਦਾ ਵਾ ਕਿਉਂਕਿ ਅਸੀਂ ਉਸ ਦਿਨ ਤੋਂ ਹੀ ਲੜਾਈ ਲੜ ਰਹੇ ਹਾਂ ਜਿਹੜੇ ਦਿਨ ਤੋਂ ਦੋ ਤਰੀਕ ਦਾ ਹੁਕੂਮਨਾਮਾ ਜਿਹੜਾ ਜਾਰੀ ਹੋਇਆ ਸੀ ਅਕਾਲ ਤਖਤ ਸਾਹਿਬ ਤੋਂ ਤੇ ਉਹਦੇ ਉੱਪਰ ਫਿਰ ਵਿਰੋਧੀਆਂ ਦੀ ਜਿਨ੍ਹਾਂ ਨੂੰ ਸਾਰਾ ਸੁਣਾਈ ਗਈ ਸੀ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਕਾਫੀ ਟਰੋਨ ਕੀਤਾ ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਜਥੇਦਾਰੀ ਤੋਂ ਡਿਕਟੇਟਰਸ਼ਿਪ ਦੇ ذریعے ਹਟਾ ਦਿੱਤਾ ਗਿਆਨੀ ਰਕबीर ਸਿੰਘ ਨੂੰ ਹਟਾ ਦਿੱਤਾ ਗਿਆਨੀ ਸੁਲਤਾਨ ਸਿੰਘ ਨੂੰ ਹਟਾ ਦਿੱਤਾ ਤੇ ਅਸੀਂ ਜੇ ਕੋ ਪਰਸਨ ਵਿੱਚ ਹੈਗੇ ਆ ਜਿਨ੍ਹਾਂ ਨੇ ਗਿਆਨੀ ਹਰਪ੍ਰੀਤ ਸਿੰਘ ਦੇ ਵਾਸਤੇ ਗਿਆਨੀ ਰਗਵੀਰ ਸਿੰਘ ਵਾਸਤੇ ਗਿਆਨੀ ਸੁਲਤਾਨ ਸਿੰਘ ਵਾਸਤੇ ਖਿਰਿਆ ਕਾਲ ਤੱਕ ਸਾਹਿਬ ਦੀ ਡਿਊਟੀ ਤੇ ਜਾ ਕੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਗਾੜੀ ਜਾ ਕੇ ਅੰਤਰ ਕਮੇਟੀ ਦੇ ਕੋਲੋਂ ਇਹ ਗੱਲ ਦਾ ਜਿਹੜਾ ਸੀ ਸਪਸ਼ਟ ਕਰਨ ਲੱਗਿਆ ਸੀ ਕਿ ਸਾਨੂੰ ਦੱਸੋ ਗਿਆਨੀ ਹਰਪ੍ਰੀਤ ਸਿੰਘ ਦਾ ਕੀ ਕਸੂਰ ਆ ਗਿਆਨੀ ਸੁਲਤਾਨ ਸਿੰਘ ਦਾ ਕੀ ਕਸੂਰ ਆ ਗਿਆਨੀ ਰਣਵੀਰ ਸਿੰਘ ਦਾ ਕੀ ਕਸੂਰ ਆ ਕਿ ਉਹਨਾਂ ਨੂੰ ਜ਼임ੇਦਾਰੀ ਤੋਂ ਹਟਾਇਆ ਗਿਆ ਔਰ ਅਸੀਂ ਇਹ ਲੜਾਈ ਲੜ ਰਹੇ ਸੀ ਹਜੇ ਵੀ ਲੜ ਰਹੇ ਸੀ ਪਰ ਅੱਜ ਜਦੋਂ ਉੱਥੇ ਇਹ ਜਿਹੜੀ ਭਰਤੀ ਪ੍ਰਕਿਰਿਆ ਦੀ ਡੈਲੀਕੇਟਾਂ ਦੀ ਭਰਤੀ ਤੋਂ ਬਾਅਦ ਆ ਪ੍ਰਧਾਨਗੀ ਚੋਣ ਚੱਲ ਰਹੀ ਸੀ ਤੇ ਉਹਦੇ ਵਿੱਚ ਗੈਰੀ ਹਰਦੀਪ ਸਿੰਘ ਜੀ ਦਾ ਬੀਬੀ ਸਤਵੰਤ ਕੌਰ ਜੀ ਦਾ ਨਾਂ ਜਿਹੜਾ ਸੀ ਉਹ ਨਸ਼ਲ ਕੀਤਾ ਗਿਆ ਸੀ ਤੇ ਮੈਂ ਪਿਛਲੇ ਦਿਨ ਹੀ ਇਹ ਗੱਲ ਕਹੀ ਸੀ ਕਿ ਅਸੀਂ ਚੁਲੇ ਸਬੇਟਨ ਦੀ ਗੱਲ ਹੁਕਮਨਾਮੇ ਦੇ ਵਿੱਚ ਪਾਈ ਗਈ ਆ ਕਿ ਅਸੀਂ ਜਿਹੜੀਆਂ ਹੋਰ ਬਹੁਤ ਪੱਖੀ ਪਾਰਟੀਆਂ ਬਣੀਆਂ ਹੋਈਆਂ ਵਾ ਜਿਵੇਂ ਵਾਰਸ ਪੰਜਾਬ ਦੀ ਜਿੱਥੇ ਬੰਦੀ ਆ ਜਿਵਨਜੀਤ ਮਾਨ ਦੀ ਪਾਰਟੀ ਆ ਹੋਰ ਕੋਈ ਪਾਰਟੀਆਂ ਹੈਗੀਆਂ ਵਾਸ਼ਰੋਮੀ ਇਟਾਲੀ ਦਾ ਬਾਦਲ ਸੀ ਔਰ ਇਹਨਾਂ ਨੂੰ ਸਾਰਿਆਂ ਨੂੰ ਇਹ ਆਦੇਸ਼ ਹੋਇਆ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕਿ ਸਾਰੇ ਇਕਜੁੱਟ ਹੋ ਪੰਜਾਬ ਦੀ ਪੰਥ ਦੀ ਨੌਜਵਾਨੀ ਦੀ ਕਿਸਾਨੀ ਦੀ ਗੱਲ ਕਰਨੀ ਆ ਗੁਰ ਸਿਧਾਂਤਾਂ ਦੀ ਗੱਲ ਕਰਨੀ ਆ ਤੇ ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਜਿਹੜਾ ਪੰਜਾਬ ਦੇ ਲਈ ਇਕੱਠਿਆਂ ਹੋ ਕੇ ਲੜਾਈ ਲੜਨ ਦੀ ਲੋੜ ਆ ਪਰ ਅੱਜ ਉੱਥੇ ਜਿਹੜੇ ਚੁਲਰਸ ਮੀਟਿੰਗ ਦੀ ਗੱਲ ਹੋਈ ਸੀ 2 ਤਰੀਕ ਵਾਲੇ ਦਿਨ ਉਹ ਕਿੰਨੇ ਲੱਗਦੇ ਗੱਲ ਜਿਹੜੀ ਆ ਉਹ ਜਿਹੜੀ ਆ ਇਹ ਵਿਕਰਦੀ ਨਜ਼ਰ ਆਈ ਹੈ ਜੀ ਕਿ ਜਿਹੜੇ ਚੁੱਲ੍ਹੇ ਸਮੇਟਣ ਦੀ ਗੱਲ ਸੀ ਨਾ ਉਹ ਚੁੱਲ੍ਹੇ ਸਮੇਟੇ ਲਜਾਇਆ ਕਿ ਚੁੱਲਾ ਹੋਰ ਬਣ ਗਿਆ ਮੈਂ ਇਹੀ ਸਵਾਲ ਤੁਹਾਡੇ ਕੋਲ ਕਰ ਲੱਗਾ ਸੀਗਾ ਕਿ ਇੱਕ ਦੀ ਇਹ ਆ ਬਾਕੀਆਂ ਨੂੰ ਮਿਟ ਸਮੇਟੇ ਜਠਾਏ ਇੱਕ ਨਵਾਂ ਚੁੱਲਾ ਬਣ ਗਿਆ ਹੁਣ ਅੱਗੇ ਇਹਦਾ ਕੀ ਵਿਸਤਾਰ ਹੋਵੇਗਾ ਵੇਖੋ ਜੀ ਇਹ ਇਹ ਸੰਵਧਾਨਿਕੀ ਗੱਲ ਆ ਕਿ ਜਦੋਂ ਜਿਸ ਘਰ ਦੇ ਵਿੱਚ ਇਹ ਜਿੱਥੇ ਚੁੱਲਾ ਚੱਲਦਾ ਹੋਵੇ ਤੇ ਉੱਤੇ ਧੂਮਾ ਇੱਕ ਜੁੱਲੇ ਦਾਣਾ ਜਿੱਥੇ ਚੁੱਲੇ ਚਾਰ ਪੰਜ ਚੱਲਦੇ ਨੇ ਫਿਰ ਧੂਮੇ ਦਾ ਇੰਨਾ ਘਰੋਲਾ ਹੁੰਦਾ ਵਾ ਕਿ ਘਰ ਵਾਲਿਆਂ ਨੂੰ ਨਜ਼ਰ ਨਹੀਂ ਆਉਂਦਾ ਕਿ ਸਾਡੇ ਘਰ ਹੋਣ ਕੀ ਡਿਆ ਜੀ ਅੱਜ ਜਿੰਨੇ ਚੁੱਲੇ ਪੰਜਾਬ ਦੇ ਵਿੱਚ ਪੰਥ ਦਾ ਹਵਾਲਾ ਦੇ ਕੇ ਚਲਾਏ ਜਾ ਰਹੇ ਹਨ ਜੀ ਉਹ ਸਾਰਿਆਂ ਦਾ ਧੂਮਾ ਪੰਜਾਬ 'ਚ ਹੀ ਆ ਰਿਹਾ ਵਾ ਤੇ ਪੰਜਾਬ ਦੇ ਲੋਕਾਂ ਨੂੰ ਸਮਝ ਨਹੀਂ ਆਈ ਕਿ ਕੀ ਕਰੀਏ ਤੇ ਕੀ ਕਰੀਏ ਹੂੰ ਮੈਂ ਪਿਛਲੇ ਦਿਨੀ ਵੀ ਬਸਤਾਦੂ ਵਿੱਚ ਕਿਹਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਵਾਸਤੇ ਅਸੀਂ 2 ਦਸੰਬਰ ਵਾਲੀ ਗੱਲ ਤੇ ਅੱਜ ਵੀ ਲੜ ਰਹੇ ਹਾਂ ਪਰ ਅੱਜ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਬਣਾ ਦਿੱਤਾ ਅਸੀਂ ਉਸ ਚੀਜ਼ ਤੇ ਉਹਨੂੰ ਮੁਬਾਰਕ ਵੀ ਦਿੰਦੇ ਆ ਪਰ ਸਾਨੂੰ ਦੁੱਖ ਇਹ ਗੱਲ ਦਾ ਆ ਕਿ ਅਸੀਂ ਤਾਂ ਜਜਵਾਕੀਆਂ ਦੇ ਲੜਾਈ ਲੜ ਰਹੇ ਹਾਂ ਵਿਰੋਧੀਆਂ ਦੇ ਨਾਲ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਇਆ ਕਿਉਂ ਅੱਜ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਬਣ ਕੇ ਸਪਸ਼ਟ ਕਰ ਦਿੱਤਾ ਕਿ ਜਿਹੜੇ ਪੰਥ ਦੇ ਵਿੱਚ ਜਿਹੜੇ ਪੰਥ ਪ੍ਰਤੀ ਪਿਆਰ ਕਰਦੇ ਨੇ ਚਾਹ ਅਕਾਲ ਤਖਸਾਲ ਨੂੰ ਸਮਰਪਤ ਹੋਣੇ ਉਹ ਤੁਹਾਡੇ ਨਾਲ ਅਗਗੇ ਜਥੇਦਾਰ ਹਨ ਹੋਏ ਧੱਕੇ ਦਾ ਅੱਜ ਵੀ ਅਨਸਾਫੀ ਲਈ ਲੜਾਈ ਲੜ ਰਹੇ ਨੇ ਚਮਕਾ ਸਾਹਿਬ ਇੱਥੇ ਐਵੇਂ ਨਹੀਂ ਲੱਗਦਾ ਇੱਕ ਥਾਣੇਦਾਰ ਨੂੰ ਅਸੀਂ ਸਪਾਈ ਬਣਾ ਦਿੱਤਾ ਨਹੀਂ ਆਧਾਰ ਹੈ ਨਾ ਵੇਖੋ ਸ਼੍ਰੀ ਅਕਾਲ ਤਖਸਾਲ ਦਾ ਜਿਹੜਾ ਜਥੇਦਾਰ ਹੈਗਾ ਉਹਦਾ ਰੁਤਬਾ ਪ੍ਰਧਾਨ ਨਾਲੋਂ ਬਹੁਤ ਵੱਡਾ ਹੈ ਜਥੇਦਾਰ ਦਾ ਰੁਤਬਾ ਪ੍ਰਧਾਨ ਨਾਲੋਂ ਵੱਡਾ ਵਾ ਭਾਵੇਂ ਉਹ ਸਾਹ ਕੋਲ ਇੱਥੇ ਨਾਰ ਹੋਵੇ ਪ੍ਰਧਾਨਤਾ ਪਗੰਦੇ ਜਦ ਬڑا ਪ੍ਰਧਾਨ ਆ ਕਦੀ ਕਿਸੇ ਨੇ ਕਿਹਾ ਜਦ ਤੂੰ ਬڑا ਜਥੇਦਾਰ ਆ ਮਤਲਬ ਕਿ ਜਥੇਦਾਰ ਦਾ ਰਤਬਾ ਬਹੁਤ ਵੱਡਾ ਔਰ ਪ੍ਰਧਾਨ ਜਿਹੜਾ ਜਿਵੇਂ ਆਪਾਂ ਪਿਛਲਾ ਆਪਣਾ ਇਤਿਹਾਸ ਬੋਲੀਏ ਤੇ ਇਸੇ ਸ਼ਰੀਅਤ ਅੱਲ ਤੱਕ ਸਰ ਦੇ ਜਥੇਦਾਰ ਨੂੰ ਨਵਾਬੀ ਤੇ ਹੀ ਇਹੜੀਆਂ ਸੀ ਭੇਜੀਆਂ ਗਈਆਂ ਨਵਾਬੀ ਥਾਰੀ ਚ ਪਾ ਕੇ ਆਈ ਉਹਦਾ ਵਾਸਤੇ ਜਿਵੇਂ ਕਹਿ ਦਿੱਤੀ ਐ ਪਰੋਸ ਕੇ ਤੇ ਜਿੱਦੇ ਉੱਤੇ ਸਿੰਘਾਂ ਨੂੰ ਜਦੋਂ ਕਿਹਾ ਨਵਾਬੀ ਲੈ ਲਓ ਤੇ ਉਹਨਾਂ ਨੇ ਨਵਾਬੀ ਜਿੱਦਾਂ ਖਿੱਦੋ ਗੁੰਡੀ ਨਹੀਂ ਘੇਡੀ ਸੀ ਇਦਾਂ ਨਵਾਬੀ ਨੂੰ ਠੋਟ ਮਾਰ ਮਾਰ ਕੇ ਭਰੇ ਕੀਤਾ ਜਿਹਨੂੰ ਦੇਡੋਂ ਅੱਖਣ ਪਈਏ ਸੀ ਨਵਾਬੀ ਨੇ ਇਹਦੇ ਪਾਸ਼ਾਹੀ ਦਾਵੇਦਾਰ ਜਿਹਨੂੰ ਦੇਣ ਫਿਰ ਉੱਥੇ ਨਵਾਬ ਕਪੂਰ ਸਿੰਘ ਨੂੰ ਨਵਾਬੀ ਜਿਹੜੀ ਦਿੱਤੀ ਗਈ ਉਹਦੇ ਪਿੱਛੇ ਇੱਕ ਬੜਾ ਵੱਡਾ ਲਾਜਿਕ ਹੈ ਜਿਹੜੇ ਇਤਿਹਾਸਕਾਰ ਬੰਦੇ ਉਹਨਾਂ ਨੂੰ ਪਤਾ ਵਾ ਕਿ ਜਦੋਂ ਨਵਾਬ ਕਪੂਰ ਸਿੰਘ ਕੀ ਛੋਟੇ ਸੀ ਤੇ ਉੱਥੇ ਗਏ ਉਹਨਾਂ ਦੇ ਮਾਤਾ ਪਿਤਾ ਲੈ ਕੇ ਗਏ ਗੁਰੂ ਗੋਬਿੰਦ ਸਿੰਘ ਆਪਣੀ ਗੋਦ ਦੇ ਵਿੱਚ ਇਹ ਗੱਲ ਫਰਮਾਈ ਸੀ ਕਿ ਇਹ ਸਾਡਾ ਨਵਾਬ ਆ ਤੇ ਉਹ ਗੁਰੂ ਗੋਬਿੰਦ ਸਿੰਘ ਦੇ ਬਚਨ ਪੂਰੇ ਹੋਏ ਨਹੀਂ ਤੇ ਨਵਾਬ ਨੂੰ ਕਪੂਰ ਸਿੰਘ ਜਿਹੜਾ ਸੀ ਨਾ ਨਵਾਬੀ ਲੈਣ ਨੂੰ ਤਿਆਰ ਕੀ ਸੀ ਉਹ ਕਹਿੰਦਾ ਸੀ ਜੇ ਮੈਨੂੰ ਨਵਾਬੀ ਦੇਣੀ ਤੇ ਮੈਂ ਘੋੜਿਆਂ ਦੀ ਲਿੱਦ ਦੀ ਸੇਵਾ ਨਹੀਂ ਹਟਣਾ ਕਰਦਾ ਪਰ ਅੱਜ ਵੀ ਅਸੀਂ ਉਸ ਦਾਵੇਦਾਰੀ ਤੇ ਆ ਠੀਕ ਔਰ ਜਿੱਤੇ ਅੱਜ ਪ੍ਰਧਾਨਗੀ ਦੀ ਚੋਣ ਹੋਈ ਆ ਉਹ ਜਥੇਦਾਰ ਜਿਹੜਾ ਸੀ ਉਹ ਜਥੇਦਾਰ ਸ਼੍ਰੀ ਕਾਸਤਖ ਸਾਹਿਬ ਸੀ ਜਿਉਂ ਅਰਦਾਸ ਕਰਕੇ ਜੰਗ ਨੂੰ ਤੁਰ ਪੈਂਦਾ ਸੀ ਨਾ ਤੇ ਪਿੱਛੇ ਨਹੀਂ ਸੀ ਮੋੜਦਾ ਜੰਗ ਜਿੰਨਾ ਹਾਰਨਾ ਵਾਹਿਗੁਰੂ ਤੇ ਹੱਥ ਤੇ ਆ ਲੇਕਿਨ ਉਹ ਜੰਗ ਨੂੰ ਫਤਿਹ ਕਰ ਲਈ ਅੱਗੇ ਜਾਂਦਾ ਸੀ ਜਿਵੇਂ ਜਮਲਉਦ ਦਾ ਕਿਲਾ ਫਤਿਹ ਕਰਨ ਲਈ ਜੰਗ ਲੜੀ ਮਹਾਰਾਜਾ ਰਣਜੀਤ ਸਿੰਘ ਦੇ بیٹے ਨੇ ਕਿਹਾ ਵੀ ਜੱ태ਦਾਲ ਸਾਹਿਬ ਵੀ ਅਜੇ توپਾਂ ਨਹੀਂ ਆਈਆਂ ਤੇ ਅਸੀਂ ਜੰਗ ਜਿਹੜੀ ਆ 2 ਦਿਨ ਲਈ ਟਾਲਦੀ ਆ ਉਹਨੇ ਕਿਹਾ ਪਹਿਲਾਂ ਦੱਸ ਦਿੰਦੋ ਮੈਂ ਤਾਂ ਅਦਾਸ ਕਰ ਬੈਠਾ ਫਿਰ ਤੋਂ ਆਪਣੇ ਬਾਪ ਪਿਓ ਨੂੰ ਕਹੀਂ ਵੀ ਜੱ태ਦਾਲ ਸਾਹਿਬ ਤਾਂ ਚਲੇ ਗਿਆ توپਾਂ ਲੈ ਕੇ ਮਗਰੋਂ ਉਹ ਤੇ ਆ ਜੀ ਮਤਲਬ ਕਹਿਣ ਤੋਂ ਬਾਅਦ ਕਿ ਅਸੀਂ ਜਿੱਨਾਂ ਦੀ ਜਾਤ ਦੇ ਉੱਤੇ ਜਾ ਕੇ ਉਹਨਾਂ ਦੇ ਆਧਾਰ ਨੰਨੇ ਆ ਨਾ ਤੇ ਉਸੇ ਸੂਰਬੀਰ ਵਚਨ ਕੇ ਬਲੀ ਹੁਣ ਇੱਥੇ ਕਹਾਣੀ ਇਹ ਵੀ ਟੁੱਕਦੀ ਆ ਕਿ ਜੇ ਜੱਤੇਦਾਰ ਸਾਹਿਬ ਨੇ ਹੁਕਮ ਨਾਲ ਸੁਨਾਇਆ ਸੀ ਕਿ ਉਹ ਕੱਟਿਆ ਕਰ ਲਈ ਸੁਨਾਇਆ ਸੀ ਤੇ ਆਪਾਂ ਤੇ ਫਿਰ ਸਵਾਲ ਤਾਂ ਪੰਡਾ ਵਾ ਬਹੁਤੇ ਲੋਕਾਂ ਨੂੰ ਮੇਰਾ ਸਵਾਲ ਨਹੀਂ ਚੰਗਾ ਲੱਗੂਗਾ ਜਿਹੜੇ ਜਿਹੜੇ ਪੰਥਕ ਤੌਰ ਤੇ ਨਹੀਂ ਸੋਚਦੇ ਸਿਆਸੀ ਤੌਰ ਤੇ ਸੋਚਦੇ ਆ ਪਰ ਮੈਂ ਗੱਲ ਕਹੂੰਗਾ ਪੰਥ ਦਾ ਜਿਹੜਾ ਸਿਧਾਂਤ ਆ ਉਹ ਵਚਨਾਂ ਤੇ ਪਹਿਰਾ ਦੇਣ ਦਾ ਸਿਧਾਂਤ ਆ ਔਰ ਮੈਂ ਇਹ ਗੱਲ ਕਹੂੰਗਾ ਕਿ ਜਿਹੜੀ ਹੁਣ ਨਵੀਂ ਸਾਡੀ ਅ ਅਕਾਲੀ ਦਲ ਦੀ ਪ੍ਰਧਾਨਗੀ ਚਾਹੇ ਅਕਾਲੀ ਦਲ ਬਣਨਾ ਵਾ ਚਾਹੇ ਉਸ ਅਕਾਲੀ ਦਲ ਦੀ ਗੱਲ ਕਰ ਰਹੇ ਆ ਕਿ ਸਾਨੂੰ ਜਿਹੜਾ ਸਾਡੇ ਨਾਲ ਹੋਇਆ ਵਰਤਾਨਾ ਬਰਗਾੜੀ ਦਾ ਵਰਤਾਨਾ ਤੇ 328 ਰੂਪ ਮਹਾਰਾਜ ਦੇ ਜਿਹੜੇ ਉਹਨਾਂ ਦਾ ਹੱਕ ਕੀ ਇਹ ਬੰਦੇ ਪਹਿਲੇ ਧਾਕੇ ਉਹਨਾਂ ਦੇ ਕੰਮ ਕਰ ਲਗੇ ਫਿਰ ਦੂਸਰੇ ਨੰਬਰ ਤੇ ਆ ਕਿ ਜਦੋਂ ਅਸੀਂ ਪੰਥ ਦੀ ਵਿੱਚ ਪੰਜਾਬ ਦੇ ਵਿੱਚ ਆਪ ਬਖਰੇਵਾ ਖੜਾ ਕਰ ਰਹੇ ਆ ਤੇ ਵਿਰੋਧੀ ਤਾਂ ਵੈਸੇ ਤਾਕਤਵਰ ਹੋਣੇ ਬਿਲਕੁਲ ਤੁਸੀਂ ਵਿਰੋਧੀਆਂ ਨੂੰ ਤਾਕਤ ਦੇ ਰਹੇ ਜੀ ਭ੍ਰਤੀਆਂ ਦੇ ਅੰਦਰ ਸਪਿੰਟ ਪਾ ਰਹੇ ਜੋ ਕਿ ਆਓ ਅਸੀਂ ਪੰਥ ਨੂੰ ਕਮਜ਼ੋਰ ਕਰਦੇ ਹਾਂ ਤੇ ਤੁਸੀਂ ਤਗਦੇ ਹੋ ਮੇਰਾ ਕਹਿਣ ਤੋਂ ਬਾਅਦ ਪੰਜਾਬ ਤਾਂ ਬਚਣਾ ਵਾ ਜੇ ਅਸੀਂ ਚੁੱਲ੍ਹੇ ਸਬੇਟਾਂਗੇ ਪੰਥ ਤੇ ਗ੍ਰੰਥ ਨੂੰ ਸਮਰਪਿਤ ਧੋਵਾਂਗੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਰਬ ਵਰਤ ਧੋਵਾਂਗੇ ਪ੍ਰਧਾਨਗੀਆਂ ਦੇ ਨਾਲ ਅਸੀਂ ਪੰਥ ਨਹੀਂ ਬਚਾ ਸਕਦੇ ਪੰਥ ਤਾਂ ਹੀ ਬਚਣਾ ਵਾ ਜੇ ਸਾਡਾ ਧਰਮ ਦਾ ਗੁੰਡਾ ਸਾਡੇ ਸਿਰ ਤੇ ਹੋਊਗਾ ਸਿਆਸਤ ਜਿਹੜੀ ਆ ਉਹ ਸਿਆਣਿਆਂ ਨੇ ਕਿਹਾ ਵਾ ਸਿਆਸਤ ਨੂੰ ਪੈਰ ਦੀ ਜੁੱਤੀ ਗਿਣਿਆ ਗਿਆ ਤੇਰਨ ਜਿਹੜਾ ਉਹ ਸਿਰ ਦੀ ਪਾ ਗਿਆ ਠੀਕ ਹੁਣ ਮੈਨੂੰ ਨਹੀਂ ਪਤਾ ਹਰ ਕੀਤੇ ਨੇ ਕੀ ਸੋਚਿਆ ਪਰ ਉਹਨਾਂ ਦੇ ਨਾਲ ਦੀ ਟੀਮ ਨੇ ਪੰਜ ਮੈਂਬਰੀ ਕਮੇਟੀ ਨੇ ਕੀ ਸੋਚਿਆ ਵਾ ਡੈਲੀਗੇਟਰ ਨੇ ਕੀ ਸੋਚਿਆ ਵਾ ਪਰ ਮੈਨੂੰ ਇਹ ਚੀਜ਼ ਲਈ ਥੋੜਾ ਜਿਹਾ ਇਸ ਚੀਜ਼ ਦਾ ਸਤਮਾ ਮਹਿਸੂਸ ਹੋਇਆ ਦੁੱਖ ਮਹਿਸੂਸ ਹੋਇਆ ਕਿ ਜਦ ਅਸੀਂ ਤਾਂ ਅੱਜ ਵੀ ਜਥੇਦਾਰੀ ਦੀ ਗੱਲ ਕਰਨ ਤੇ ਕਰਦੇ ਇਤੋਂ ਤੱਕ ਲੱਗ ਰਿਹਾ ਕਿ ਗਿਆਨੀ ਹਰ ਪੀਸ ਨਹੀਂ ਜਥੇਦਾਰ ਹੈ ਗੁਰਗਾਜ਼ ਜ਼ਿਹਨ ਉਸੀ ਜਥੇਦਾਰ ਨਹੀਂ ਮੰਨਦੇ ਅਤਿਕ ਗਿਆਨੀ ਪ੍ਰੈਜ਼ੇਂਟੇਸ਼ਨ ਉੱਪਰ ਧਾਰ ਬਣਾ ਕੇ ਖੁਦ ਅਸੀਂ ਜਿਹੜੀ ਆ ਵਿਰੋਧੀਆਂ ਨੂੰ ਪਲੀਨਟਟ ਦੇ ਦਿੱਤੀ ਜੀ ਇਹ ਸਾਡੀ ਮੋਹਦ ਸਿੰਘ ਜੀ ਝਾਂਕਾ ਜੋ ਸ਼ਹਿਰ ਮਹਾਰਾਜ ਜੀ ਸਿੰਘ ਦੇ ਅਕਾਲੀ ਸੰਸਥਾ ਦੇ ਮੁਖ ਸੇਵਾਦਾਰ ਸਨ ਇਹਨਾਂ ਨੇ ਬੜੀ ਵਿਸਤਾਰ ਦੇ ਨਾਲ ਸਾਨੂੰ ਦੱਸਿਆ ਜਿੱਥੇ ਇਸ ਬਾਣੀ ਨੂੰ ਵਿਰਾਮ ਦਿੰਦੇ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੋਤੀ ਖਾਦੀ ਹਜ਼ਾਰ ਹਜ਼ਾਰ ਲਾਈ ਜਾਂਦੀ ਹੈ ਜਦੋਂ ਸਾਨੂੰ ਕਿਤੇ ਸਫਲਤਾ ਨਜ਼ਰ ਆਵੇ ਜੋ ਕੰਮ ਕਿ ਮੈਂ ਤੁਹਾਨੂੰ ਪਤਾ 2 ਦਸੰਬਰ ਵਾਲੇ ਹੁਕਮਨਾਮੇ ਜੇ ਮੈਂ ਮੰਗ ਪੱਤਰੇ ਮੰਗ ਦਿੱਤੀ ਸੀ ਬਹੁਤ ਹੀ ਰਾਜਸਥਾਨੀ ਸਿੱਖ ਸੰਘ ਨੇ ਮੰਗ ਕਰ ਲਈ ਸੀ ਕਿ ਜੋ ਹੁਕਮਨਾਮਾ ਹੋ ਇਹਨਾਂ ਨੂੰ ਲਾਗੂ ਕੀਤਾ ਜਾਵੇ ਤੇ ਹੁਕਮਨਾਮੇ ਤੇ ਬਸ 30 ਮੀਟਰ ਦੀ ਗੱਲ ਕੀਤੀ ਨਹੀਂ ਪਰ ਹੁਣ ਤਾਂ ਮੈਂ ਕਰਦਾ ਕਿ ਦੇਖ ਕੇ ਬਹੁਤ ਵੱਧ ਗਿਆ ਕਿਉਂਕਿ ਗੱਲ ਪੰਕਤ ਪ੍ਰਵਾਨ ਕੀਤੀ ਹੋਈ ਹੈ ਕਿ ਜੇ ਅਸੀਂ ਅਕਾਲ ਤਖਤ ਸਾਹਿਬ ਕੋਲ ਲੈ ਕੇ ਆਈ ਸੇਕ ਇਹਨਾਂ ਦੇ ਵਿੱਚ ਸ੍ਰਿਸ਼ਟੀ ਦੇ ਸਿਖਿਆ ਗਏ ਆਪਣੀ ਮਿਹਰਦਾਰ ਦੀ ਪਧਰੀ ਤੇ ਮੰਨ ਰਹੇ ਸੀ ਪਰ ਇਥੇ ਹੁਣ ਸੀ ਇਹ ਬਸ ਲਈ ਬਿਨਾ ਕਿਸੇ ਅਗਾਂਹ ਦਾ ਉਪਰਮ ਆਦਮੀ ਇੱਕ ਸਿਆਸੀ ਪਾਰਟੀ ਹੈ ਇਹ ਸਿਆਸੀ ਤੌਰ ਤੇ ਪੰਖ ਦੇ ਪਾਰਟੀਆਂ ਦੇ ਵਿੱਚ ਪਸਾਈਆਂ ਜਿੰਦਗੀ ਕਰਨ ਦਾ ਬਦਦੇ ਸੀ ਬਹੁਤ ਜਿਹੇ ਮੀਨ ਪ੍ਰਧਾਨ ਬਣਾਇਆ ਗਿਆ ਇੱਕ ਪੰਖ ਦੇ ਸੋਚ ਕਰਕੇ ਪੰਖ ਪਾਰਟੀ ਕਰਕੇ ਪਰ ਇਥੇ ਕਾਲਪਤਖਸਾ ਤੋਂ ਨਾ ਰਹੋ ਬਹੁਤ ਵੱਡਾ ਹੈ ਸਾਡਾ ਜਿਹੜਾ ਇਤਿਹਾਸ ਹੈ ਨਵਾਂ 15 ਮਾਰੀ ਅਸੀਂ ਇਹੋ ਜਿਹੇ ਪ੍ਰਧਾਨ ਨੇ ਸਾਨੂੰ ਤਖਤ ਬਿਹਾਈਆਂ ਸੀ ਜਿੰਦੇ ਦਾ ਨਵਾਬ ਕਪੂਰ ਸਿੰਘ ਪਾਤੀ ਕੋ ਸਭ ਦਾ ਵਰਦਾਰਾ ਲੜ ਦੇ ਵਿੱਚ ਨਿਬਾਦੀ ਮਿਲਨੀ ਹੈ ਕਿਉਂਕਿ ਉਹਨਾਂ ਦਾ ਮਨ ਹੈ ਅਤੇ ਸਿੱਖ ਵੀ ਇੱਕ ਵਕਤ ਲਈ ਸਹਾਰੂ ਸਤਿਕਾਰ ਸਭਿਆਚਾਰ ਆ ਬੀਬੀ ਜੀ ਦੂਸਰੇ ਹੋਰ ਕੀ ਸੀ ਉਹਨਾਂ ਦਾ ਲਈ ਭਾਰਤ ਦਰਸ਼ਕ ਜਿੱਥੇ ਦਾਰ ਲਈ ਤੇ ਅਸੀਂ ਲੜਦੇ ਅੱਜ ਤੱਕ ਲੜ ਰਹੇ ਹਾਂ ਕਿ ਸੁਲਤਾਨ ਸਿੰਘ ਰਗਵੀਰ ਸਿੰਘ ਹਰ ਕਿਸੇ ਦਾ ਕਸੂਰ ਦੱਸੋ ਕੀ ਆ ਫੋਟ ਵਿਰੋਧੀਆਂ ਨੂੰ ਸਾਡਿਆਂ ਨੂੰ ਜਿਨ੍ਹਾਂ ਨਾਲ ਅਸੀਂ ਲੜਦੇ ਸੀ ਨਾ ਉਹਨਾਂ ਨੂੰ ਮੌਕਾ ਮਿਲ ਗਿਆ ਸਾਡੇ ਨਾਲ ਗੱਲ ਨਹੀਂ ਕਰਦੇ ਨੀ ਉਹਨਾਂ ਘਰੇ ਬਜ਼ੂਰ ਵਾਲੇ ਨੇ ਜਿਹਦਾ ਕਸੂਰ ਜਿਹਦਾ ਕਸੂਰ ਸੀ ਉਹ ਭੱਜ ਗਿਆ ਤੇ ਤੁਸੀਂ ਸਾਡੇ ਕੋਲ ਕਿਉਂ ਨਹੀਂ ਕਿ ਸਾਡਾ ਕਿੰਨਾ ਕਿਤੇ ਮੈਂ ਕੀ ਕੀ ਦੀ ਥੇਸ ਕੋਈ ਮੈਂ ਪ੍ਰਧਾਨ ਜੀ ਕੇ ਸਵਾਲ ਨਾ ਕਰਦਾ ਮੈਂ ਗੱਲ ਦੂਜੀ ਕਰਨ ਰਿਹਾ ਸੋਚਣ ਵਾਲੀ ਆ ਕਿ ਅਸੀਂ ਅਸੀਂ ਕਾਜੀ ਵੀ ਉੱਥੇ ਹੜਕੇ ਬੈਠੇ ਆਂ ਕਿਹਨੇ ਦਾਰ ਆ ਜਸ ਸਿੰਘ ਜਿਹਦੇ ਦਰ ਆ ਇਹ ਆ ਕੰਮ ਕਰਕੇ ਕਿਤੇ ਨਾ ਕਿਤੇ ਆਪਾਂ ਜਿਹੜਾ ਵਾ ਅਕਾਲੀ ਦਲ ਬਾਦਲ ਦਾ ਜਿਲ੍ਹੇ ਸਮੇਟਣ ਦੀ ਗੱਲ ਕੀਤੀ ਗਈ ਸੀ 2 ਦਸੰਬਰ ਵਾਲੇ ਹੁਕਮਨਾਮੇ ਦੇ ਲਿਖਿਆ ਮੰਨੇ ਲਿਖਿਆ ਗਿਆ ਕਿ ਸਿਆਸੀ ਪੰਥਕ ਪਾਰਟੀਆ ਆਪਣਾ ਸਿਆਸ ਲੈ ਕੇ ਬਾਦਲ ਸਾਹਿਬ ਤੋਂ ਵਿਧਾਇਕ ਕੀਤੀ ਗਈ ਉਹਨੂੰ ਵਿਧਾਇਕ ਕੀਤੀ ਗਈ ਪੰਥਕ ਸਾਰਾ ਕੌਂਟੀ ਪ੍ਰੈਸਰ ਦੇ ਵਿੱਚ ਪੰਥਕ ਆ ਕੇ چنگی جا جائے چڑ <سؤال> لگی